ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕਾਂ, ਪਿਆਰੇ ਸਰੋਤਿਆਂ, ਸਾਰਿਆਂ ਦਾ ਧੰਨਵਾਦ ਹੈ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਚ ਦੀ ਵਿਚਾਰਧਾਰਾ ਨੂੰ ਸਮਝਣ ਦਾ ਯਤਨ ਕਰ ਰਹੇ ਹੋ ਅਤੇ ਅਗਾਂਹ ਇਸ ਨੂੰ ਆਪਣੇ ਹੋਰ ਸੰਗੀ ਸਾਥੀਆਂ ਤੱਕ ਪਹੁੰਚਾਉਣ ਦਾ ਉੱਦਮ ਕਰ ਰਹੇ ਹੋ। ਸੋ ਵਿਚਾਰ ਆਪਾਂ ਸ਼ੁਰੂ ਕੀਤੀ ਸੀ, ਦਸਮ ਗ੍ਰੰਥ ਕਦੋਂ ਤੇ ਕਿਵੇਂ ਹੋਂਦ ਵਿੱਚ ਆਇਆ, ਕਿੱਦਾਂ ਬਣਿਆ, ਕਿਉਂਕਿ ਸਿੱਖੀ ਦੇ ਜੋ ਦੁਸ਼ਮਣ ਹਨ ਉਹ ਅੱਡੀ ਚੋਟੀ ਦਾ ਜ਼ੋਰ ਲਾ ਕੇ ਦਸਮ ਗ੍ਰੰਥ ਨੂੰ ਸਿੱਖਾਂ ਦੇ ਨਾਲ ਜੋੜ ਰਹੇ ਹਨ, ਕਿਤਾਬਾਂ ਲਿਖ ਰਹੇ ਹਨ। ਤੋ ਸਮਝਣਾ ਇਹ ਜ਼ਰੂਰੀ ਹੈ ਕਿ ਜੋ ਸਾਡੇ ਇਤਿਹਾਸਕ ਸਰੋਤ ਹਨ ਉਹ ਇਸ ਬਾਰੇ ਕੀ ਕਹਿੰਦੇ ਹਨ ਕਿ ਇਸ ਤਰ੍ਹਾਂ ਦੇ ਗ੍ਰੰਥ ਦੇ ਨਾਂ ਦੀ ਕੋਈ ਚੀਜ਼ ਐਗਜ਼ਿਸਟ ਕਰਦੀ ਸੀ ਦਸਵੇਂ ਪਾਤਸ਼ਾਹ ਦੇ ਵੇਲੇ ਜਾਂ ਉਹਨਾਂ ਤੋਂ ਸੰਨ ਅਠਾਰਾਂ ਸੌ ਅੱਸੀ ਤੱਕ ਦੀਆਂ ਲਿਖਤਾਂ ਜਿਹੜੀਆਂ ਇਹਨਾਂ ਨੂੰ ਪੜਚੋਲਿਆ ਗਿਆ। ਇਹ ਲਿਖਤਾਂ ਭਾਵੇਂ ਸਿੱਖ ਨਾਵਾਂ ਦੇ ਥੱਲੇ ਲਿਖੀਆਂ ਹੋਈਆਂ ਹਨ, ਭਾਵੇਂ ਇਹਨਾਂ ਵਿੱਚ ਬਹੁਤ ਸਾਰੇ ਬ੍ਰਾਹਮਣਵਾਦੀ ਵੀ ਹਨ, ਇਹਨਾਂ ਨੂੰ ਇਤਿਹਾਸਕ ਲਿਖਤਾਂ ਮੰਨਿਆ ਗਿਆ ਹੈ। ਤੋ ਪਿਆਰਿਓ, ਅੱਜ ਆਪਾਂ ਦੇਖਦੇ ਹਾਂ ਕਿ ਜੋ ਸੰਨ ਅਠਾਰਾਂ ਸੌ ਅੱਸੀ ਤੱਕ ਦੀਆਂ ਜਿਹੜੀਆਂ ਲਿਖਤਾਂ ਮਿਲਦੀਆਂ ਸਾਨੂੰ, ਉਹਨਾਂ ਵਿੱਚ ਕੀ ਇਸ ਗ੍ਰੰਥ ਦਾ ਜਾਂ ਦਸਵੇਂ ਪਾਤਸ਼ਾਹ ਦੇ ਕਿਸੇ ਗ੍ਰੰਥ ਦਾ ਕਿਤੇ ਜ਼ਿਕਰ ਮਿਲਦਾ ਹੈ? ਖੋਜ ਕੀਤਿਆਂ ਪਤਾ ਲੱਗਦਾ ਕਿ ਸੰਨ ਅਠਾਰਾਂ ਸੌ ਅੱਸੀ ਤੱਕ ਦੀਆਂ ਲਿਖਤਾਂ ਵਿੱਚ ਦਸਮ ਗ੍ਰੰਥ ਨਾਂ ਦੀ ਕੋਈ ਸ਼ੈ ਨਹੀਂ, ਕੋਈ ਉੱਗ ਸੁੱਗ ਨਹੀਂ। ਤੋ ਇਸ ਬਾਰੇ ਆਪਾਂ ਇੱਕ ਸਿੱਖ ਵਿਦਵਾਨ ਡਾਕਟਰ ਗੁਰਮੇਲ ਸਿੰਘ ਸਿੱਧੂ, ਜਿਨ੍ਹਾਂ ਨੇ ਸਿੱਖ ਮਾਰਗ ਸਿੱਖ ਮਾਰਗ ਡਾਟ ਕਾਮ ਉੱਤੇ ਆਪਣਾ ਇੱਕ ਆਰਟੀਕਲ ਭੇਜਿਆ ਸੀ। ਇਹਦਾ ਸਿਰਲੇਖ ਇਹ ਸੀ, ਚਰਚਿਤ ਦਸਮ ਗ੍ਰੰਥ ਕਿਵੇਂ ਹੋਂਦ ਵਿੱਚ ਆਇਆ, ਇਤਿਹਾਸਕ ਤੱਥ ਅਤੇ ਪ੍ਰਮਾਣ। ਆਪਾਂ ਇਸ ਵਿਦਵਾਨ ਦੀ ਜਿਹੜੀ ਕੀਤੀ ਖੋਜ ਹੈ ਉਸ ਨੂੰ ਸਾਹਮਣੇ ਰੱਖ ਰਹੇ ਹਾਂ ਤੇ ਅੱਜ ਆਪਾਂ ਦੇਖਾਂਗੇ ਇਤਿਹਾਸਕ ਪੁਰਾਤਨ ਜਿਹੜੀਆਂ ਲਿਖਤਾਂ ਜਿਹਨਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਵਿੱਚ ਦਸਮ ਗ੍ਰੰਥ ਨਾਂ ਦੀ ਕੋਈ ਚੀਜ਼ ਹੈ ਕਿ ਨਹੀਂ। ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ। ਭਾਈ ਨੰਦ ਲਾਲ ਸਿੰਘ ਦੀਆਂ ਰਚਨਾਵਾਂ, ਰਹਿਤਨਾਮਾ ਮਿਲਦਾ ਹੈ, ਤਨਖਾਹਨਾਮਾ ਮਿਲਦਾ ਹੈ, ਸਾਖੀ ਰਹਿਤ ਕੀ ਸੰਨ ਸੋਲਾਂ ਸੌ ਪਚਾਨਵੇਂ ਤੋਂ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਤੱਕ ਦਾ ਇਹ ਲਿਟਰੇਚਰ ਹੈ ਭਾਈ ਨੰਦ ਲਾਲ ਸਿੰਘ ਜੀ ਵੱਲੋਂ ਲਿਖਿਆ ਜਿਹੜਾ। ਤੋ ਇਹਦੇ ਬਾਰੇ ਪੁਣਛਾਣ ਕੀਤੀ ਡਾਕਟਰ ਗੁਰਮੇਲ ਸਿੰਘ ਸਿੱਧੂ ਨੇ, ਉਹ ਆਪਾਂ ਇੱਥੇ ਪੜ੍ਹਦੇ ਹਾਂ। ਭਾਈ ਨੰਦ ਲਾਲ, ਜੋ ਨੰਦ ਲਾਲ ਗੋਆ ਦੇ ਨਾਂ ਨਾਲ ਵੀ ਜਾਣੇ ਜਾਂਦੇ ਹਨ, ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰੀ ਸਿੱਖ ਅਤੇ ਵਿਦਵਾਨ ਕਵੀ ਸਾਹਿਤਕਾਰ ਸਨ। ਉਹਨਾਂ ਨੇ ਬਹੁਤੀ ਰਚਨਾ ਫਾਰਸੀ ਭਾਸ਼ਾ ਵਿੱਚ ਕੀਤੀ, ਜਿਵੇਂ ਜ਼ਿੰਦਗੀਨਾਮਾ, ਦੀਵਾਨੇ ਗੋਇਆ, ਤੌਸੀਫ ਔ ਸਨਾ, ਜੋਤ ਵਿਗਾਸ, ਗੰਜਨਾਮਾ, ਦਸਤੂਰੁਲ ਇਨਸ਼ਾ, ਅਰਜ਼ੁਲ ਅਲਫਾਜ਼। ਸੋ ਤਿੰਨ ਰਚਨਾਵਾਂ ਪੰਜਾਬੀ ਵਿੱਚ ਵੀ ਮਿਲਦੀਆਂ ਹਨ, ਜਿਨ੍ਹਾਂ ਦੇ ਨਾਂ ਹਨ ਜੋਤ ਵਿਗਾਸ, ਰਹਿਤਨਾਮਾ ਅਤੇ ਤਨਖਾਹਨਾਮਾ। ਜੋਤ ਵਿਗਾਸ ਇਸੇ ਨਾਂ ਦੀ ਫਾਰਸੀ ਕਵਿਤਾ ਦਾ ਪੰਜਾਬੀ ਅਨੁਵਾਦ ਹੈ। ਰਹਿਤਨਾਮਾ ਅਤੇ ਤਨਖਾਹਨਾਮਾ ਵਿੱਚ ਗੁਰੂ ਗੋਬਿੰਦ ਸਿੰਘ ਜੀ ਅਤੇ ਭਾਈ ਨੰਦ ਲਾਲ ਹੋਰਾਂ ਵਿਚਕਾਰ ਧਰਮ ਮਰਯਾਦਾ ਬਾਰੇ ਵਿਚਾਰ ਵਟਾਂਦਰਾ ਕੀਤਾ ਮਿਲਦਾ ਹੈ। ਰਹਿਤਨਾਮਾ ਸਤਲੁਜ ਕੰਢੇ ਅਨੰਦਪੁਰ ਵਿਖੇ ਪੰਦਰਾਂ ਸੌ ਪਚਾਨਵੇਂ ਈਸਵੀ ਵਿੱਚ ਲਿਖਿਆ ਗਿਆ। ਇਸ ਵਿੱਚ ਖਾਲਸਾ ਦੀ ਸਾਜਨਾ ਜਾਂ ਸਿੰਘ ਸ਼ਬਦ ਦੀ ਵਰਤੋਂ ਨਹੀਂ ਕੀਤੀ ਗਈ, ਕਿਉਂਕਿ ਉਸ ਵੇਲੇ ਤੱਕ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਅਜੇ ਖਾਲਸੇ ਦੀ ਸਾਜਨਾ ਨਹੀਂ ਸੀ ਕੀਤੀ ਅਤੇ ਨਾ ਹੀ ਆਪਣੇ ਨਾਂ ਨਾਲ ਸਿੰਘ ਦੀ ਵਰਤੋਂ ਉਹਨਾਂ ਨੇ ਕੀਤੀ ਸੀ। ਸਿੱਧ ਹੈ ਕਿ ਇਹ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਤੋਂ ਪਹਿਲਾਂ ਦੀ ਇਹ ਰਚਨਾ ਹੈ। ਤਨਖਾਹਨਾਮਾ ਖਾਲਸਾ ਸਾਜਣ ਤੋਂ ਬਾਅਦ ਦੀ ਰਚਨਾ ਹੈ, ਕਿਉਂਕਿ ਇਸ ਵਿੱਚ ਸ਼ਬਦ ਖਾਲਸਾ ਅਤੇ ਸਿੰਘ ਆਮ ਵਰਤੇ ਗਏ ਹਨ ਅਤੇ ਅਖੀਰ ਵਿੱਚ ਖਾਲਸਾ ਦੀ ਔਸਤ ਕੀਤੀ ਗਈ ਹੈ। ਰਹਿਤਨਾਮਾ ਵਿੱਚ ਗੁਰੂ ਦਸ਼ਮੇਸ਼ ਜੀ ਦੇ ਤਿੰਨ ਰੂਪਾਂ ਦੀ ਵਿਆਖਿਆ ਹੈ। ਇਹ ਤਿੰਨ ਰੂਪ ਹਨ ਨਿਰਗੁਣ, ਸਰਗੁਣ ਅਤੇ ਗੁਰਸ਼ਬਦ। ਗੁਰੂ ਜੀ ਫਰਮਾਉਂਦੇ ਹਨ, ਕਿ ਇਹ ਤਿੰਨੇ ਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਹਨ। ਜਿਸ ਮੇਰੇ ਦਰਸ਼ਨ ਕਰਨੇ ਹੋਣ, ਉਹ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ, ਸੁਣ ਕੇ ਦਰਸ਼ਨ ਕਰ ਸਕਦਾ ਹੈ। ਤੋ ਇਹਨਾਂ ਲਿਖਤਾਂ ਵਿੱਚ ਕਿਤੇ ਵੀ ਦਸਮ ਗ੍ਰੰਥ ਨਾਂ ਦਾ ਕਿਤੇ ਵੀ ਜ਼ਿਕਰ ਨਹੀਂ ਹੈ। ਭਾਈ ਨੰਦ ਲਾਲ ਸਿੰਘ ਉਹਨਾਂ ਦੇ ਨਿਕਟਵਰਤੀ ਸਿੱਖ ਸਨ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਨੂੰ ਬਹੁਤ ਨੇੜੇ ਹੋ ਕੇ ਤੱਕਿਆ, ਦਰਸ਼ਨ ਕੀਤੇ ਤੇ ਸਿਫਤਾਂ ਵਿੱਚ ਉਹਨਾਂ ਨੇ ਪੁਸਤਕਾਂ ਲਿਖੀਆਂ, ਪਰ ਕਿਤੇ ਵੀ ਇਹਨਾਂ ਲਿਖਤਾਂ ਵਿੱਚ ਦਸ ਗ੍ਰੰਥ ਦਾ ਕਿਤੇ ਵੀ ਨਾਂ ਨਹੀਂ, ਨਾ ਉਹਨਾਂ ਦੇ ਕਿਸੇ ਹੋਰ ਗ੍ਰੰਥ ਦਾ ਨਾਂ ਇੱਥੇ ਮਿਲਦਾ। ਤੋ ਨੰਬਰ ਦੋ ਤੇ ਆਪਾਂ ਚੱਲਦੇ ਹਾਂ। ਕੋਸ਼ਿਸ਼ ਕਰਾਂਗੇ ਵੀਡੀਓ ਸ਼ਾਰਟ ਰਹੇ। ਸੈਨਾਪਤੀ ਸ਼੍ਰੀ ਗੁਰੂ ਸ਼ੋਭਾ ਨਾਂ ਦਾ ਗ੍ਰੰਥ ਹੈ, ਕਵੀ ਸੈਨਾਪਤੀ ਦਾ ਲਿਖਿਆ ਹੋਇਆ ਦੱਸਿਆ ਜਾ ਰਿਹਾ, ਸੰਨ ਸਤਾਰਾਂ ਸੌ ਗਿਆਰਾਂ ਈਸਵੀ ਉੱਪਰ ਲਿਖਿਆ ਹੈ, ਸਤਾਰਾਂ ਸੌ ਗਿਆਰਾਂ। ਇਹਦਾ ਮਤਲਬ ਸਤਾਰਾਂ ਸੌ ਅੱਠ ਵਿੱਚ ਦਸਵੇਂ ਪਾਤਸ਼ਾਹ ਜੋਤੀ ਜੋਤ ਸਮਾਏ ਆ ਤੇ ਇਹ ਸਤਾਰਾਂ ਸੌ ਗਿਆਰਾਂ ਤੱਕ ਦੀ ਰਚਨਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਜੋਤੀ ਜੋਤ ਸਮਾਉਣ ਸੰਨ ਸਤਾਰਾਂ ਸੌ ਅੱਠ ਈਸਵੀ ਤੋਂ ਤਿੰਨ ਸਾਲ ਬਾਅਦ ਸੰਨ ਸਤਾਰਾਂ ਸੌ ਗਿਆਰਾਂ ਈਸਵੀ ਵਿੱਚ ਲਿਖੀ ਸੈਨਾਪਤੀ ਦੀ ਲਿਖਤ ਸ੍ਰੀ ਗੁਰੂ ਸ਼ੋਭਾ ਮਿਲਦੀ ਹੈ, ਜਿਸ ਦਾ ਕਰਤਾ ਗੁਰੂ ਸਾਹਿਬ ਦੇ ਬਵੰਜਾ ਅਨੰਨ ਸਿੱਖ ਲਿਖਾਰੀਆਂ ਵਿੱਚੋਂ ਨਿਸ਼ਚੈ ਹੀ ਸਿਰਕੱਢ ਸੀ। ਇਸ ਵਿੱਚ ਜੋ ਕੁਝ ਉਸਨੇ ਦਰਬਾਰੀ ਕਵੀ ਹੋਣ ਕਰਕੇ ਆਪਣੀ ਅੱਖੀਂ ਵੇਖਿਆ ਸੁਣਿਆ ਸੀ, ਉਹ ਕੁਝ ਬਿਆਨ ਕੀਤਾ ਹੈ। ਸ੍ਰੀ ਗੁਰੂ ਸ਼ੋਭਾ ਵਿੱਚ ਬਿਆਨੇ ਹੋਏ ਇਤਿਹਾਸਕ ਤੱਥਾਂ ਦੀ ਤਸਦੀਕ ਮੁਗਲ ਬਾਦਸ਼ਾਹਾਂ ਦੇ ਦਰਬਾਰੀ ਦਸਤਾਵੇਜ਼ਾਂ, ਜਿੱਦਾਂ ਅਹਿ ਅਹਿਕਾਮ ਆਲਮਗੀਰੀ, ਇਹ ਦਸਤਾਵੇਜ਼ ਹੈ ਅਹਿਕਾਮ ਆਲਮਗੀਰੀ, ਅਖਬਾਰਾਤ ਦਰਬਾਰ ਮੁਅੱਲਾ, ਤਵਾਰੀਖ ਮੁਅੱਜ਼ਮ ਸ਼ਾਹ, ਬਹਾਦਰ ਸ਼ਾਹ ਨਾਮੇ ਅਤੇ ਤਾਰੀਖ ਬਹਾਦਰ ਸ਼ਾਹ ਨਾਲ ਮਿਲਦੀ ਹੈ। ਤੇ ਜਿਹੜੇ ਤੱਥ ਇਹਨਾਂ ਨੇ ਲਿਖੇ ਸ੍ਰੀ ਗੁਰੂ ਸ਼ੋਭਾ ਵਿੱਚ ਮਿਲਦੇ ਆ, ਉਹ ਇਹਨਾਂ ਲਿਖਾਰੀ ਇਹਨਾਂ ਜਿਹੜੀਆਂ ਇਤਿਹਾਸਕ ਇਹ ਲਿਖਤਾਂ ਹੈਗੀਆਂ, ਇਹਨਾਂ ਵਿੱਚ ਉਹ ਕੁਛ ਮਿਲਦੇ ਆ। ਮੁੱਕਦੀ ਗੱਲ ਇਹ ਹੈ ਕਿ ਸੈਨਾਪਤੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਕਾਲ ਦਾ ਅੱਖੀਂ ਡਿੱਠਾ ਹਾਲ ਬਿਆਨ ਕੀਤਾ ਹੈ। ਉਸਨੇ ਗੁਰੂ ਸਾਹਿਬ ਦੇ ਜੀਵਨ ਦੀ ਅਹਿਮ ਘਟਨਾ ਅਰਥਾਤ ਖਾਲਸੇ ਦੀ ਸਾਜਨਾ ਬਾਰੇ ਖੁੱਲ੍ਹ ਕੇ ਲਿਖਿਆ ਹੈ, ਰਹਿਤ ਮਰਿਆਦਾ ਦਾ ਜ਼ਿਕਰ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦੇਣ ਬਾਰੇ ਲਿਖਿਆ ਹੈ, ਪਰ ਕਥਿਤ ਦਸ ਗ੍ਰੰਥ ਬਾਰੇ ਕਿਤੇ ਵੀ ਕੋਈ ਜ਼ਿਕਰ ਨਹੀਂ ਕੀਤਾ। ਇਹ ਵੀ ਇਹਨੇ ਨਿਕਟਵਰਤੀ ਕਵੀ ਕਹੇ ਜਾਂਦੇ ਹਨ ਸੈਨਾਪਤੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ।
ਤੇ ਉਹਨਾਂ ਨੇ ਵੀ ਆਪਣੀਆਂ ਲਿਖਤਾਂ ਵਿੱਚ ਕਿਤੇ ਵੀ ਦਸਵੇਂ ਪਾਤਸ਼ਾਹ ਦੇ ਕਿਸੇ ਗ੍ਰੰਥ ਦਾ, ਦਸਮ ਗ੍ਰੰਥ ਆਦਿਕ ਦਾ ਕਿਤੇ ਵੀ ਕੋਈ ਜ਼ਿਕਰ ਨਹੀਂ ਕੀਤਾ। ਤੇ ਇਸ ਦਾ ਮਤਲਬ ਸਮਝਣਾ ਚਾਹੀਦਾ ਕਿ ਇਹ ਜਿਹੜੀ ਬਲਾ ਹੈ ਦਸਮ ਗ੍ਰੰਥ ਦੀ ਬਣਾਈ ਗਈ, ਅਸੀਂ ਪਹਿਲੇ ਵੀਡੀਓ ਵਿੱਚ ਵਿਚਾਰਿਆ ਸੀ, ਇਹ ਅਠਾਰਾਂ ਸੌ ਪਚਾਨਵੇਂ ਵਿੱਚ ਇਹ ਬਣੀ ਆ। ਤੋਂ ਪਹਿਲਾਂ ਲਿਖਤਾਂ ਜਿਹੜੀਆਂ ਆਪਾਂ ਉਹਨਾਂ ਦੀ ਛਾਣਬੀਣ ਕਰ ਰਹੇ ਹਾਂ, ਕਿਤੇ ਵੀ ਇਸ ਗ੍ਰੰਥ ਦਾ ਕਿਤੇ ਵੀ ਜ਼ਿਕਰ ਨਹੀਂ ਮਿਲਦਾ। ਹੁਣ ਪਰਚੀਆਂ ਸੇਵਾ ਦਾਸ, ਇਹ ਨੰਬਰ ਤਿੰਨ ਦੇ ਉੱਤੇ ਇਹਨਾਂ ਨੇ ਖੋਜ ਕੀਤੀ ਆ। ਪਰਚੀਆਂ ਸੇਵਾ ਦਾਸ ਦੀਆਂ ਸੰਨ ਸਤਾਰਾਂ ਸੌ ਗਿਆਰਾਂ ਤੋਂ ਸੰਨ ਸਤਾਰਾਂ ਸੌ ਅਠੱਤੀ ਤੱਕ ਦਾ ਸਮਾਂ ਹੈ ਪਰਚੀਆਂ ਸੇਵਾ ਦਾਸ। ਇਹ ਕਈ ਨੇ ਕਈ ਨਾਵਾਂ ਨਾਲ ਜਾਣੀਆਂ ਜਾਂਦੀਆਂ ਹਨ, ਜਿਵੇਂ ਸਾਖੀਆਂ ਸੇਵਾ ਦਾਸ, ਉਦਾਸੀ, ਮਹਿਲਾ ਦਸਾਂ ਕੀਆਂ ਸਾਖੀਆਂ, ਸਾਖੀਆਂ ਦਸਾਂ ਪਾਤਸ਼ਾਹੀਆਂ ਕੀਆਂ ਅਤੇ ਪਰਚੀਆਂ ਪਾਤਸ਼ਾਹੀ ਦਸਵੀਂ। ਇਹਨਾਂ ਪਰਚੀਆਂ ਵਿੱਚ ਪੰਜਾਹ ਸਾਖੀਆਂ ਜਾਂ ਹਕਾਇਤਾਂ ਹਨ ਜੋ ਦਸਾਂ ਗੁਰੂਆਂ ਦੀਆਂ ਜੀਵਨੀਆਂ ਨਾਲ ਸੰਬੰਧਿਤ ਹਨ। ਪਹਿਲੇ ਅੱਠ ਗੁਰੂਆਂ ਨਾਲ ਵਾਬਸਤਾ ਇੱਕ ਸਾਖੀ ਹੈ, ਨੌਵੇਂ ਗੁਰੂ ਬਾਰੇ ਚਾਰ ਹਨ ਅਤੇ ਬਾਕੀ ਦੀਆਂ ਅਠੱਤੀ ਦਸਵੇਂ ਗੁਰੂ ਜੀ ਨਾਲ ਸੰਬੰਧਿਤ ਜੀਵਨ ਝਾਕੀਆਂ ਬਾਰੇ ਹਨ। ਇਹਨਾਂ ਵਿੱਚ ਮਸੰਦਾਂ ਦੇ ਕਿਰਦਾਰ ਬਾਰੇ ਕਾਫੀ ਕੁਝ ਲਿਖਿਆ ਹੋਇਆ ਹੈ, ਪਰ ਦਸਮ ਗ੍ਰੰਥ ਬਾਰੇ ਇੱਕ ਵੀ ਬਿਰਤਾਂਤ ਨਹੀਂ ਹੈ। ਕੋਈ ਵੀ ਸਾਖੀ ਇਹਨਾਂ ਸਾਖੀਆਂ ਵਿੱਚ, ਜੋ ਪਰਚੀਆਂ ਸੇਵਾ ਦਾਸ ਨਾਂ ਦੀ ਪੁਸਤਕ ਕਹੀ ਜਾਂਦੀ ਹੈ, ਇਹਦੇ ਵਿੱਚ ਪੰਜਾਹ ਸਾਖੀਆਂ ਵਿੱਚੋਂ ਕੋਈ ਵੀ ਇੱਕ ਸਾਖੀ ਵਿੱਚ ਕਿਸੇ ਦਸ ਗ੍ਰੰਥ ਦਾ ਕਿਤੇ ਵੀ ਜ਼ਿਕਰ ਨਹੀਂ ਹੈ, ਨਾ ਦਸਵੇਂ ਪਾਤਸ਼ਾਹ ਦੇ ਕਿਸੇ ਗ੍ਰੰਥ ਦਾ ਜ਼ਿਕਰ ਹੈ। ਇਹ ਸਾਖੀਆਂ ਵੀ ਇਹ ਸਿੱਧ ਕਰਦੀਆਂ ਹਨ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੱਲੋਂ ਦਸ ਗ੍ਰੰਥ ਵਰਗੀ ਕੋਈ ਲਿਖਤ ਮੌਜੂਦ ਨਹੀਂ ਸੀ। ਤਾਂ ਆਪਾਂ ਪਹੁੰਚ ਗਏ ਹਾਂ ਸੰਨ ਸਤਾਰਾਂ ਸੌ ਅਠੱਤੀ ਤੱਕ। ਸਤਾਰਾਂ ਸੌ ਅੱਠ ਤੋਂ ਬਾਅਦ ਤੀਹ ਸਾਲ ਦਾ ਸਮਾਂ ਆ ਗਿਆ, ਕਿਤੇ ਵੀ ਜ਼ਿਕਰ ਨਹੀਂ ਹੈ ਦਸ ਗ੍ਰੰਥ ਦਾ। ਹੁਣ ਆਪਾਂ ਦੇਖਦੇ ਹਾਂ ਕੁਇਰ ਸਿੰਘ ਗੁਰਬਿਲਾਸ ਪਾਤਸ਼ਾਹੀ ਦਸਵੀਂ। ਇਹ ਕਿਹਾ ਜਾਂਦਾ ਹੈ ਕਿ ਸੰਨ ਸਤਾਰਾਂ ਸੌ ਇਕਵੰਜਾ ਦੀ ਇਹ ਰਚਨਾ ਹੈ। ਭਾਵੇਂ ਡਾਕਟਰ ਸਾਹਿਬ ਨੇ ਇੱਥੇ ਸਵਾਲੀਆ ਚਿੰਨ੍ਹ ਖੜ੍ਹਾ ਕੀਤਾ ਹੋਇਆ, ਪਰ ਜੋ ਜੋ ਕੁਝ ਖੋਜ ਵਿੱਚ ਮਾਲੂਮ ਹੋਇਆ ਉਹਨਾਂ ਨੂੰ, ਉਹਨਾਂ ਨੇ ਇਹ ਲਿਖਿਆ ਕਿ ਸਤਾਰਾਂ ਸਤਾਰਾਂ ਸੌ ਇਕਵੰਜਾ ਇਹਦਾ ਲਿਖਣ ਦਾ ਕਾਲ ਹੈ। ਇਸ ਗ੍ਰੰਥ ਦਾ ਕਰਤਾ ਇੱਕ ਸਹਿਜਧਾਰੀ ਸਿੱਖ ਹੈ, ਜਿਹਦਾ ਨਾਂ ਹੈ ਕੁਇਰ ਸਿੰਘ। ਬ੍ਰਾਹਮਣ ਹੈ, ਸਹਿਜਧਾਰੀ ਸਿੱਖ ਹੈ ਇਹ ਬ੍ਰਾਹਮਣ। ਇਹ ਸਾਰਾ ਕੁਛ ਇਸ ਪੁਸਤਕ ਵਿੱਚ ਹੀ ਲਿਖਿਆ ਮਿਲਦਾ, ਗ੍ਰੰਥ 'ਚ ਲਿਖਿਆ ਮਿਲਦਾ। ਇਹ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਦੇ ਅਕਾਲ ਚਲਾਣਾ ਕਰਨ ਤੋਂ ਤਰਤਾਲੀ ਸਾਲ ਬਾਅਦ ਵਿੱਚ ਲਿਖਿਆ ਗਿਆ, ਕਿਉਂਕਿ ਕੁਇਰ ਸਿੰਘ ਭਾਈ ਮਨੀ ਸਿੰਘ ਦਾ ਨਿਕਟ ਸਮਕਾਲੀ ਇਹ ਰਿਹਾ ਸੀ, ਜਿਵੇਂ ਕਿਹਾ ਜਾਂਦਾ ਹੈ, ਇਸ ਗ੍ਰੰਥ ਵਿੱਚ ਲਿਖਿਆ ਹੈ। ਇਸ ਲਈ ਗੁਰਬਿਲਾਸ ਪਾਤਸ਼ਾਹ ਦਸਵੀਂ ਵਿੱਚ ਅੰਕਿਤ ਵਾਕਫੀਅਤ ਭਾਈ ਮਨੀ ਸਿੰਘ ਜੀ ਦੇ ਵਿਆਖਿਆਨਾਂ ਤੇ ਆਧਾਰਿਤ ਹੈ। ਫੌਜਾ ਸਿੰਘ ਸੰਨ ਉੱਨੀ ਸੌ ਅਠਾਹਠ ਉਹਨਾਂ ਨੇ ਇਹ ਗੱਲ ਲਿਖੀ ਹੈ। ਉਸ ਪਾਸ ਸੈਨਾਪਤੀ ਦੀ ਗੁਰਸ਼ੋਭਾ ਅਤੇ ਬਚਿੱਤਰ ਨਾਟਕ ਵੀ ਮੌਜੂਦ ਸਨ। ਇਸ ਲਈ ਗੁਰਬਿਲਾਸ ਪਾਤਸ਼ਾਹ ਦਸਵੀਂ ਵਿੱਚ ਗੁਰੂ ਸਾਹਿਬ ਦੇ ਜੀਵਨ ਬਾਰੇ ਸਭ ਤੋਂ ਵੱਧ ਭਰੋਸੇਯੋਗ ਵਿਸਥਾਰ ਇੱਥੇ ਮਿਲਦਾ ਹੈ। ਇਸ ਵਿੱਚ ਪਹਿਲੀ ਵਾਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਦਰਬਾਰ ਸਜਾ ਕੇ ਪੰਜ ਸਿਰ ਮੰਗਣ ਦਾ ਜ਼ਿਕਰ ਇਹਨੇ ਕੀਤਾ ਹੈ, ਕੁਇਰ ਸਿੰਘ ਨੇ। ਇੱਥੋਂ ਗੱਲ ਚੱਲੀ ਹੈ ਵੀ ਪੰਜ ਸਿਰ ਮੰਗੇ ਆ ਤੇ ਬੱਕਰੇ ਤੇ ਤੰਬੂ ਆਦਿਕ ਦਾ ਜਿਹੜਾ ਸ਼ੜਯੰਤਰ ਆ, ਇਹ ਇੱਥੋਂ ਸ਼ੁਰੂ ਹੋਇਆ ਕੁਇਰ ਸਿੰਘ ਦੇ ਗੁਰਬਿਲਾਸ ਤੋਂ। ਇਕੱਲੇ ਇਕੱਲੇ ਸਿੱਖ ਨੂੰ ਤੰਬੂ ਵਿੱਚ ਲਿਜਾਇਆ ਗਿਆ। ਅਗਲਾ ਸਿਰ ਮੰਗਣ ਤੋਂ ਪਹਿਲਾਂ ਲਹੂ ਨਾਲ ਭਿੱਜੀ ਤਲਵਾਰ ਦਿਖਾਈ ਗਈ। ਤੇ ਇਹ ਜਿਹੜਾ ਬੇਸ ਹੈ ਇਹਨਾਂ ਗੱਲਾਂ ਦਾ, ਇਹ ਇਹ ਕੁਇਰ ਸਿੰਘ ਦਾ, ਇਹ ਗੁਰਬਿਲਾਸ ਪਾਤਸ਼ਾਹ ਦਸਵੀਂ ਹੈ, ਜਿਹੜਾ ਕਿ ਇੱਕ ਬ੍ਰਾਹਮਣ ਸੀ ਤੇ ਉਹਨੇ ਆਪਣਾ ਨਾਂ ਕੁਇਰ ਸਿੰਘ ਲਿਖ ਕੇ ਇਹ ਗ੍ਰੰਥ ਜਿਹੜਾ ਬਣਾਇਆ। ਤੇ ਸਾਰੇ ਕੌਤਕ ਤੋਂ ਬਾਅਦ ਪੰਜਾਂ ਸਿੱਖਾਂ ਨੂੰ ਅੰਮ੍ਰਿਤ ਛਕਾਇਆ ਗਿਆ ਤੇ ਸਿੰਘ ਦਾ ਨਾਮ ਦੇ ਕੇ ਕਕਾਰ ਪਹਿਨਾਏ ਗਏ। ਮਗਰੋਂ ਇਸੇ ਬਾਟੇ 'ਚੋਂ ਗੁਰੂ ਗੋਬਿੰਦ ਸਿੰਘ ਅੰਮ੍ਰਿਤ ਛਕ ਕੇ ਖੁਦ ਵੀ ਸਿੰਘ ਸਜ ਗਏ, ਜਿਸ ਕਰਕੇ ਇਹ ਮਿਸਾਲ ਵਾਹ ਵਾਹ ਗੋਬਿੰਦ ਸਿੰਘ ਆਵੇ ਗੁਰਚੇਲਾ ਮਸ਼ਹੂਰ ਹੋ ਗਈ। ਇਹ ਵੀ ਇਹਨੇ ਕੀਤੀ ਹੈ, ਇਹ ਕੁਇਰ ਸਿੰਘ ਨੇ ਕੀਤੀ ਹੈ। ਜਿਹੜੀ ਭਾਈ ਗੁਰਦਾਸ ਦੀਆਂ ਵਾਰਾਂ ਵਿੱਚ ਇੱਕ ਵਾਰ ਲਿਖੀ ਹੋਈ ਹੈ ਫਾਲਤੂ, ਉਹ ਇਸੇ ਕੁਇਰ ਸਿੰਘ ਦੀ ਆ। ਇਹਨੇ ਆਪਣਾ ਨਾਮ ਬਦਲ ਕੇ ਉੱਥੇ ਉੱਥੇ ਲਿਖ ਦਿੱਤਾ ਗੁਰਦਾਸ ਸਿੰਘ। ਇਹ ਡਾਕਟਰ ਦਲਗੀਰ ਦੀ ਖੋਜ ਹੈ ਜਿਹੜੀ ਇਸ ਪਾਸੇ ਸਾਨੂੰ ਇਸ਼ਾਰਾ ਕਰਦੀ ਹੈ। ਤੇ ਇਹ ਕਹਿੰਦਾ ਵੀ ਅੰਮ੍ਰਿਤ ਦਸਵੇਂ ਪਾਤਸ਼ਾਹ ਨੇ ਬਾਅਦ ਵਿੱਚ ਛਕਿਆ। ਤਾਂ ਡਾਕਟਰ ਦਲਗੀਰ ਦੀ ਖੋਜ ਜਿਹੜੀ ਹੈ ਉਹ ਹੈ ਕਿ ਦਸਵੇਂ ਪਾਤਸ਼ਾਹ ਨੇ ਜਦੋਂ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਪਹਿਲਾਂ ਆਪ ਤੀਰ ਦੇ ਨਾਲ ਬੂੰਦਾਂ ਜਿਹੜੀਆਂ ਆਪਣੇ ਮੂੰਹ ਵਿੱਚ ਪਹਿਲਾਂ ਪਾਈਆਂ, ਬਾਅਦ 'ਚ ਨਹੀਂ। ਤੋ ਖੈਰ ਇਹ ਗੱਲਾਂ ਜਿਹੜੀਆਂ ਇਹ ਇਸ ਤਰ੍ਹਾਂ ਦੀਆਂ ਵੱਖ-ਵੱਖ ਇਹ ਇਹ ਚੱਲਦੀਆਂ। ਤੋ ਆਪਾਂ ਅੱਗੇ ਚੱਲਦੇ ਹਾਂ। ਇਸ ਗ੍ਰੰਥ ਵਿੱਚ ਖੰਡੇ ਦੀ ਪੌਲ ਤਿਆਰ ਕਰਨ ਦੀ ਵਿਧੀ ਅਤੇ ਉਸ ਨੂੰ ਛਕਣ ਵਾਲਿਆਂ ਦੇ ਰਹਿਤ ਦਾ ਵੀ ਜ਼ਿਕਰ ਹੈ ਅਤੇ ਪੰਜ ਕਕਾਰਾਂ ਦਾ ਵੀ ਵਰਣਨ ਹੈ। ਇਸ ਪੁਸਤਕ ਦੇ ਨੌਵੇਂ ਅਧਿਆਇ ਵਿੱਚ ਇਹ ਖਾਲਸਾ ਪੰਥ ਦੀ ਸਾਜਨਾ ਬਾਰੇ ਵਿਸਥਾਰਪੂਰਵਕ ਲਿਖਿਆ ਹੋਇਆ ਮਿਲਦਾ, ਪਰ ਦਸ ਗ੍ਰੰਥ ਬਾਰੇ ਕੁਝ ਵੀ ਨਹੀਂ ਲਿਖਿਆ ਹੋਇਆ। ਤੇ ਵੱਡੀ ਗੱਲ ਜਿਹੜੀ ਆਪਾਂ ਦੇਖਣੀ ਇਹਦੇ ਵਿੱਚ ਇਹ ਹੈ ਕਿ ਦਸਮ ਗ੍ਰੰਥ ਬਾਰੇ ਇਹ ਕੁੰਵਰ ਸਿੰਘ ਜਿਹੜਾ ਇਹ ਵੀ ਕੱਖ ਨਹੀਂ ਬੋਲਦਾ। ਇਹ ਸੰਨ ਸਤਾਰਾਂ ਸੌ ਇਕਵੰਜਾ ਦੀ ਲਿਖਤ ਹੈ।
ਇਹ ਵੀ ਕੁਛ ਨਹੀਂ ਕਹਿੰਦਾ ਕਿ ਦਸਵੇਂ ਪਾਤਸ਼ਾਹ ਨੇ ਦਸ ਗ੍ਰੰਥ ਵੀ ਲਿਖਿਆ ਸੀ ਜਾਂ ਕੋਈ ਉਹਨਾਂ ਦੇ ਨਾਂ ਦੇ ਨਾਲ ਕੋਈ ਗ੍ਰੰਥ ਵੀ ਮੌਜੂਦ ਸੀ। ਕੁਛ ਨਹੀਂ ਇਹਦੇ ਬਾਰੇ ਸਾਨੂੰ ਇੱਥੋਂ ਲਿਖਿਆ ਮਿਲਦਾ। ਸੋ ਦਸ ਗ੍ਰੰਥ ਦੀ ਜਿਸ ਬੀੜ ਨੂੰ ਭਾਈ ਮਨੀ ਸਿੰਘ ਦੇ ਨਾਲ ਜੋੜ ਕੇ ਦਸ ਗ੍ਰੰਥ ਦਾ ਭੁਲੇਖਾ ਪਾਇਆ ਜਾ ਰਿਹਾ ਹੈ, ਕਿ ਉਸ ਬਾਰੇ ਭਾਈ ਕੁਇਰ ਸਿੰਘ ਨੂੰ ਨਾ ਪਤਾ ਹੁੰਦਾ ਜੋ ਭਾਈ ਮਨੀ ਸਿੰਘ ਹੋਰਾਂ ਦਾ ਨਿਕਟਵਰਤੀ ਰਿਹਾ? ਜਿਵੇਂ ਜਿਵੇਂ ਇਹ ਗੱਲ ਜਿਹੜੀ ਹੈ ਫੌਜਾ ਸਿੰਘ ਨੇ ਸੰਨ ਉੱਨੀ ਸੌ ਅਠਾਹਠ ਦੀ ਲਿਖਤ ਵਿੱਚ ਦੱਸੀ ਹੈ ਕਿ ਇਹ ਨਿਕਟਵਰਤੀ ਸੀ ਭਾਈ ਮਨੀ ਸਿੰਘ ਦੇ, ਭਾਈ ਮਨੀ ਸਿੰਘ ਦਾ। ਜੇ ਭਾਈ ਮਨੀ ਸਿੰਘ ਦਾ ਨਿਕਟਵਰਤੀ ਸੀ ਇਹ, ਤਾਂ ਭਾਈ ਮਨੀ ਸਿੰਘ ਦੇ ਨਾਲ ਜਿਹੜੀ ਇਹ ਗ੍ਰੰਥ, ਜਿਹੜਾ ਗ੍ਰੰਥ ਇਹ ਜੋੜੇ ਜਨ ਦਸ ਗ੍ਰੰਥ ਦਾ, ਤੇ ਇਹ ਵੀ ਇਹਨੂੰ ਨਾ ਪਤਾ ਲੱਗਾ, ਇਹ ਕੁਇਰ ਸਿੰਘ ਨੂੰ ਨਾ ਪਤਾ ਲੱਗਾ। ਇਹਨੇ ਜ਼ਿਕਰ ਕਰਨਾ ਸੀ ਜੇ ਪਤਾ ਲੱਗਦਾ, ਤਾਂ ਪਤਾ ਲੱਗਣਾ ਹੁੰਦਾ ਤਾਂ ਭਾਈ ਮਨੀ ਸਿੰਘ ਦੇ ਨਾਲ ਵੀ ਜਿਹੜਾ ਗ੍ਰੰਥ ਜੋੜਿਆ ਜਾਂਦਾ ਦਸ ਗ੍ਰੰਥ ਦਾ, ਉਹ ਵੀ ਜਿਹੜਾ ਉਹ ਨਜਾਇਜ਼ ਹੈ, ਉਹ ਵੀ ਧੱਕੇ ਨਾਲ ਜੋੜਿਆ ਜਾ ਰਿਹਾ, ਕਿਉਂਕਿ ਭਾਈ ਮਨੀ ਸਿੰਘ ਜਿਹੜੇ ਉਹ ਬੜੇ ਉੱਚ ਕੋਟੀ ਦੇ ਸਿੱਖ ਸਨ ਤੇ ਉਹਨਾਂ ਨਾਲ ਜੋੜ ਕੇ ਪੇਸ਼ ਕੀਤਾ ਵੀ ਸਿੱਖ ਮੰਨ ਜਾਣਗੇ ਵੀ ਇਹ ਵਾਕਈ ਸੱਚੀ ਇਹ ਲਿਖਤਾਂ ਜਿਹੜੀਆਂ ਆ ਇਹ ਮੌਜੂਦ ਸਨ। ਤੋ ਕਹਿਣ ਦੀ ਗੱਲ ਇਹ ਹੈ ਕਿ ਭਾਈ ਕੁਇਰ ਸਿੰਘ ਜਿਹੜਾ ਹੈ, ਜਿਹਨੇ ਇਹ ਗੁਰਬਿਲਾਸ ਪਾਤਸ਼ਾਹ ਦਸਵੀਂ ਲਿਖਿਆ, ਉਸ ਨੇ ਵੀ ਆਪਣੀ ਲਿਖਤ ਵਿੱਚ ਕਿਤੇ ਵੀ ਦਸ ਗ੍ਰੰਥ ਦਾ ਕੋਈ ਜ਼ਿਕਰ ਨਹੀਂ ਕੀਤਾ। ਤੋ ਇੱਥੋਂ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਤੋ ਅੱਗੇ ਆਪਾਂ ਫਿਰ ਜਿਹੜੀਆਂ ਬਾਕੀ ਲਿਖਤਾਂ ਰਹਿੰਦੀਆਂ ਉਹਨਾਂ ਬਾਰੇ ਫਿਰ ਅਗਲੀ ਵੀਡੀਓ ਵਿੱਚ ਵਿਚਾਰ ਕਰਾਂਗੇ ਕਿ ਉਹਨਾਂ ਵਿੱਚ ਵੀ ਸਾਨੂੰ ਇਸ ਦੀ ਕਿਤੇ ਦਸ ਗ੍ਰੰਥ ਦੀ ਕਿਤੇ ਹੋਂਦ ਨਹੀਂ ਮਿਲਦੀ। ਆਓ ਤੇ ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।